ਡੰਡੋਤ ਬੰਦਨ ਅਨੇਕ ਬਾਰ, ਸਰਬ ਕਲਾ ਸਮਰੱਥ, ਸਰਬ ਕਲਾ ਸਮਰੱਥ, ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਫਿਰਤ ਫਿਰਤ ਪ੍ਰਭ ਆਇਆ, ਨਾਨਕ ਕੀ ਪ੍ਰਭ ਬੇਨਤੀ, ਆਪਣੀ ਭਗਤੀ ਲਾਏ। ਨਾਨਕ ਕੀ ਪ੍ਰਭ ਬੇਨਤੀ, ਆਪਣੀ ਭਗਤੀ ਲਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਰਾਜ ਦੀ ਬਾਣੀ ਕਹਿੰਦੀ, ਕਲਯੁਗ ਉਧਾਰਿਆ ਗੁਰਦੇਵ। ਮਹਾਰਾਜ ਨੇ, ਗੁਰਦੇਵ ਨੇ ਕਲਯੁਗ ਦਾ ਵੀ ਉਧਾਰ ਕੀਤਾ ਹੈ। ਕਿਵੇਂ ਕੀਤਾ ਹੈ? ਕਲਯੁਗ ਉਧਾਰਿਆ ਗੁਰਦੇਵ, ਮਲ ਮੂਤ ਮੂੜ, ਜੇ ਮੁਗਧ ਹੋਤੇ ਸਭ ਲੱਗੇ ਤੇਰੀ ਸੇਵ। ਮਲ ਮੂਤ, ਮਹਾਰਾਜ ਕਹਿੰਦੇ ਜਿਹੜੇ ਗੰਦੇ ਸੀ ਨਾ, ਬਿਲਕੁਲ ਵਿਸ਼ਈ, ਜਿਨ੍ਹਾਂ ਨੂੰ ਅਸੀਂ ਕਹਿੰਦੇ ਹਾਂ ਮਲ ਮੂਤਰ ਵਰਗੇ, ਮਲ ਮੂਤ ਮੂੜ, ਬੜੇ ਹੀ ਮੂਰਖ, ਜੜ ਬੁੱਧੀ ਵਾਲੇ। ਜੇ ਮੁਗਧ ਹੋਤੇ, ਸਾਰੇ ਜਿਹੜੇ ਆ ਮੂਰਖ ਸੀ, ਸਭ ਲੱਗੇ ਤੇਰੀ ਸੇਵ। ਐਸਾ ਗੁਰੂ ਨਾਨਕ ਪਾਤਸ਼ਾਹ ਨੇ ਸਤਨਾਮ ਦਾ ਚੱਕਰ ਫਿਰਾਇਆ ਕਿ ਸਾਰੇ ਹੀ ਮਹਾਰਾਜ ਕਹਿੰਦੇ ਕਿ ਸੇਵਾ ਵਿੱਚ ਲੱਗ ਗਏ ਅਕਾਲ ਪੁਰਖ ਦੀ, ਸਾਰੇ ਜਪਣ ਲੱਗ ਗਏ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਜਾਣੋ ਸਾਡੇ ਬਾਰੇ ਗੱਲ ਕੀਤੀ, ਅਸੀਂ ਵੀ ਤੇ ਮੂਰਖ ਹੀ ਹਾਂ। ਮਹਾਰਾਜ ਕਹਿੰਦੇ ਸਾਰੇ ਸੇਵਾ ਵਿੱਚ ਲੱਗ ਗਏ। ਜਦੋਂ ਕਹਿੰਦੇ ਆ ਨਾ ਕਿ ਧੰਨ ਗੁਰੂ ਨਾਨਕ ਪਾਤਸ਼ਾਹ ਨੇ ਸਤਨਾਮ ਦਾ ਚੱਕਰ ਫਿਰਾਇਆ, ਤੇ ਗੁਰੂ ਅਮਰਦਾਸ ਜੀ ਮਹਾਰਾਜ ਦੇ ਇਤਿਹਾਸ ਵਿੱਚ ਜ਼ਿਕਰ ਮਿਲਦਾ ਹੈ ਕਿ ਮਹਾਰਾਜ ਦੇ ਸਮੇਂ ਜਿਹੜਾ ਨਾ ਜਜ਼ੀਆ ਟੈਕਸ ਮਾਫ ਕਰਾਤਾ ਸੀ। ਅਕਬਰ ਕੋਲੋਂ ਉਸ ਸਮੇਂ ਟੈਕਸ ਲੱਗਿਆ ਕਰਦਾ ਸੀ ਵੀ ਜੇ ਕਿਸੇ ਤੀਰਥ ਜਾਣਾ ਹੋਏ ਤੇ ਸਰਕਾਰ ਨੂੰ ਟੈਕਸ ਦੇਣਾ ਪੈਂਦਾ ਸੀ, ਹਿੰਦੂ ਤੀਰਥਾਂ ਤੇ ਖਾਸ ਕਰ। ਤੇ ਮਹਾਰਾਜ ਨੇ ਕਿਹਾ ਵੀ ਟੈਕਸ ਹਟਾ ਦੇ। ਤੇ ਫਿਰ ਜਦੋਂ ਅਕਬਰ ਨੇ ਕਰ ਦਿੱਤਾ ਕਿ ਜਿਹੜੇ ਗੁਰੂ ਅਮਰਦਾਸ ਮਹਾਰਾਜ ਦੇ ਸਿੱਖ ਹੋਣਗੇ ਨਾ, ਉਹਨਾਂ ਤੇ ਟੈਕਸ ਨਹੀਂ ਲੱਗੇਗਾ। ਪਹਿਚਾਣ ਕਿਵੇਂ ਆਵੇ? ਕਹਿੰਦੇ ਜਿਹੜਾ ਮੂਲ ਮੰਤਰ ਦਾ ਪਾਠ ਸੁਣਾ ਦੇਗਾ, ਉਹਨੂੰ ਟੈਕਸ ਨਹੀਂ ਦੇਣਾ ਪਏਗਾ। ਉਸ ਸਮੇਂ ਐਸੀ ਹੋ ਗਈ ਗੱਲ ਕਿ ਆਪ ਜਾਣੋ ਕੈਸੀ ਵਿਲੱਖਣ ਹੋ ਗਈ ਕਿ ਸਾਰਿਆਂ ਨੇ ਹੀ ਮੂਲ ਮੰਤਰ ਰਟ ਰਟ ਕੇ ਯਾਦ ਕਰ ਲਿੱਤੇ ਵੀ ਸਾਨੂੰ ਟੈਕਸ ਨਾ ਦੇਣਾ ਪਏ। ਦੇਣਾ ਤਾਂ ਸਾਰੇ ਬਚਦੇ ਨੇ, ਸਭ ਨੇ ਹੀ, ਚਾਹੇ ਕੋਈ ਸਿੱਖ ਹੈ ਕੋਈ ਨਹੀਂ ਹੈ, ਉਹਨੇ ਤੀਰਥ ਤੇ ਜਾਣਾ ਹੈ, ਉਹ ਮੂਲ ਮੰਤਰ ਦਾ ਪਾਠ ਸੁਣਾਉਂਦਾ ਕਿ ਮੈਨੂੰ ਟੈਕਸ ਨਾ ਦੇਣਾ ਪਏ। ਸਭ ਲੱਗੇ ਤੇਰੀ ਸੇਵ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਸਭ ਨੇ ਯਾਦ ਕਰ ਲਏ। ਮਹਾਰਾਜ ਕਿਰਪਾ ਕਰਨ।
ਮਹਾਰਾਜ ਪਾਸ ਸਿੱਖ ਕਹਿੰਦੇ, ਆਪ ਜੀ ਬਾਰ-ਬਾਰ ਉਪਦੇਸ਼ ਕਰਦੇ ਹੋ, ਨਾਮ ਜਪੋ, ਵਿਸ਼ੇ ਵਿਕਾਰਾਂ ਦਾ ਜਿਹੜਾ ਹੈ ਉਹ ਤਿਆਗ ਕਰੋ, ਇਹ ਜਿਹੜੇ ਪੰਜ ਦੂਤ ਨੇ ਇਹਨਾਂ ਤੋਂ ਬਚਣਾ ਕਰੋ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਤੋਂ। ਮਹਾਰਾਜ, ਆਪ ਜੀ ਵਾਰ-ਵਾਰ ਉਪਦੇਸ਼ ਕਰਦੇ ਪਰ ਬਚਿਆ ਨਹੀਂ ਜਾਂਦਾ, ਕਿਵੇਂ ਕਰੀਏ? ਪਹਿਲੇ ਜਿਹੜੇ ਸੰਗਤ ਹੁੰਦੀ ਸੀ ਨਾ, ਪਹਿਲੇ ਦੇ ਜਿਹੜੇ ਅਸੀਂ ਜਾਣੀਏ ਕਿ ਸਾਡੇ ਤੋਂ ਜਿਹੜੇ ਵੱਡੇ ਦਾਦੇ ਪਰਦਾਦੇ ਸਾਡੇ, ਉਹ ਸਾਰੇ ਜਿਹੜੇ ਹੁੰਦੇ ਸੀ ਉਹ ਜ਼ਿਆਦਾ ਸਰਲ ਹੁੰਦੇ ਸੀ ਸਾਡੇ ਤੋਂ। ਅਸੀਂ ਥੋੜ੍ਹੇ ਕੰਪਲੈਕਸ, ਕੰਪਲੀਕੇਟਿਡ ਹੋ ਗਏ ਹਾਂ, ਉਹ ਸਰਲ ਹੁੰਦੇ ਸੀ। ਉਹ ਮਹਾਰਾਜ ਨੂੰ ਆ ਕੇ ਸਿੱਧੀ ਗੱਲ ਕਹਿਣੀ, ਮਹਾਰਾਜ ਆਪ ਜੀ ਉਪਦੇਸ਼ ਕਰ ਰਹੇ ਹੋ, ਸਾਡੇ ਕੋਲ ਹੋ ਨਹੀਂ ਰਿਹਾ, ਸਾਡੇ ਕੋਲੋਂ ਨਹੀਂ ਵਿਸ਼ੇ ਵਿਕਾਰਾਂ ਨੂੰ ਤਜਿਆ ਜਾ ਰਿਹਾ। ਤੇ ਮਹਾਰਾਜ ਨੇ ਉਸ ਸਮੇਂ ਸਿੱਖਾਂ ਨੂੰ ਕਹਿਣਾ ਕੀਤਾ, ਜੇ ਵਿਸ਼ੇ ਵਿਕਾਰਾਂ ਨੂੰ ਨਹੀਂ ਛੱਡਿਆ ਜਾ ਰਿਹਾ ਨਾ, ਤਾਂ ਉਹਨਾਂ ਦੀ ਸੰਗਤ ਕਰਨ ਵਾਲਿਆਂ ਨੂੰ ਛੱਡ ਦਿਓ। ਸ਼ਰਾਬ ਨੂੰ ਛੱਡਣਾ ਹੈ ਤੇ ਸ਼ਰਾਬੀ ਦੀ ਸੰਗਤ ਛੱਡ ਦਿਓ। ਕਿ ਮਹਾਰਾਜ ਨੇ ਕਹਿਣਾ ਕੀਤਾ, ਜਦ ਤੱਕ ਸ਼ਰਾਬੀ ਦੀ ਸੰਗਤ ਨਹੀਂ ਛੱਡੋਗੇ, ਸ਼ਰਾਬ ਨਹੀਂ ਛੁੱਟੇਗੀ। ਚਾਹੇ ਕਿੰਨੇ ਹੀ ਕਰੜੇ ਜਿਹੜੇ ਨੇ ਉਹ ਵਚਨ ਲੈ ਲਓ, ਗੁਰਦੁਆਰਾ ਸਾਹਿਬ ਆ ਕੇ ਮਹਾਰਾਜ ਦੀ ਹਜ਼ੂਰੀ ਵਿੱਚ ਕਹਿ ਦਿਓ ਕਿ ਕਸਮਾਂ ਲੈ ਲਓ ਕਿ ਅਸੀਂ ਅੱਜ ਤੋਂ ਬਾਅਦ ਨਹੀਂ ਪੀਣੀ, ਪਰ ਜੇ ਤੁਹਾਡੀ ਸੰਗਤ ਨਹੀਂ ਛੁੱਟੀ, ਤੁਹਾਡੀ ਸੰਗਤ ਵੈਸੀ ਹੀ ਹੈ, ਤੇ ਫਿਰ ਤੁਸੀਂ ਇੱਕ ਦਿਨ ਦੁਬਾਰਾ ਉਸ ਰਸਤੇ ਤੇ ਚੱਲ ਪਓਗੇ। ਮਹਾਰਾਜ ਨੇ ਕਿਹਾ, ਵਿਸ਼ੇ ਨਾਲੋਂ ਵਿਸ਼ਈ ਦੀ ਸੰਗਤ ਜਿਹੜੀ ਹੈ ਉਹ ਜ਼ਿਆਦਾ ਖਤਰਨਾਕ ਹੈ। ਇਹਨੂੰ ਮਹਾਰਾਜ ਨੇ ਇੱਕ ਵਾਰੀ ਗੁਰੂ ਨਾਨਕ ਪਾਤਸ਼ਾਹ ਨੇ ਦ੍ਰਿਸ਼ਟਾਂਤ ਦਿੱਤਾ ਸੀ ਸਾਧੂ ਦੀ ਮਹਿਮਾ ਦੱਸਣ ਲਈ, ਤੇ ਇਹਨੂੰ ਮਹਾਰਾਜ ਨੇ ਅੱਜ ਦ੍ਰਿਸ਼ਟਾਂਤ ਦੇ ਕੇ ਸਮਝਾਇਆ, ਜੇ ਅੱਗ ਵਿੱਚ ਹੱਥ ਨੂੰ ਘੁਮਾ ਲਈਏ, ਬਾਹਰ ਕੱਢ ਲਈਏ ਅੱਗ ਦੇ ਸੇਕ ਤੋਂ, ਤੇ ਹੱਥ ਕਈ ਵਾਰੀ ਨਹੀਂ ਸੜਦਾ, ਕਿੰਨੀ ਵਾਰੀ ਅਸੀਂ ਆਰ ਪਾਰ ਕਰ ਸਕਦੇ ਹਾਂ। ਪਰ ਜੇ ਉਹਦੇ ਵਿੱਚ ਲੋਹੇ ਦਾ ਅੰਗਿਆਰਾ ਹੈ, ਉਹਦੇ ਵਿੱਚ ਅੱਗ ਘੁਸ ਗਈ ਹੈ, ਤੇ ਉਹਨੂੰ ਨਹੀਂ ਪਕੜਿਆ ਜਾ ਸਕਦਾ, ਸਾਡਾ ਹੱਥ ਸੜ ਜਾਏਗਾ, ਉਹ ਚਿਪਕ ਜਾਏਗਾ ਨਾਲ। ਕਾਰਨ ਜਿਹੜਾ ਹੈ ਅਗਨੀ ਹੈ, ਕਾਰਨ ਜਿਹੜੇ ਨੇ ਉਹ ਵਿਕਾਰ ਨੇ, ਪਰ ਵਿਕਾਰੀ ਦੇ ਅੰਦਰ ਜਿਹੜੇ ਨੇ ਉਹ ਐਨੇ ਵਿਕਾਰ ਘੁਸ ਗਏ ਨੇ ਕਿ ਉਹਦੀ ਸੰਗਤ ਕਰਿਆ ਹੱਥ ਸੜੇਗਾ ਹੀ ਸੜੇਗਾ। ਵਿਕਾਰ ਸਾਨੂੰ ਜਿਹੜਾ ਹੈ ਕਿ ਉਹ ਹਾਨੀ ਪਹੁੰਚਾਏਗਾ ਹੀ। ਅੱਜ ਨਹੀਂ ਤੇ ਕੱਲ੍ਹ ਝੂਠ ਬੋਲਣਾ ਸਿੱਖ ਲਾਂਗੇ, ਅੱਜ ਨਹੀਂ ਤੇ ਕੱਲ੍ਹ ਸੰਗਤ ਛੋੜ ਦਿਆਂਗੇ, ਉਹਦੇ ਨਾਲ ਕਿਸੇ ਹੋਰ ਰਸਤੇ ਟੁਰ ਪਵਾਂਗੇ। ਜੇ ਅੱਜ ਨਹੀਂ ਤੇ ਕੱਲ੍ਹ ਅਸੀਂ ਉਹਦੇ ਨਾਲ ਮਾੜੇ ਕੰਮ ਕਰਨ ਲੱਗ ਜਾਵਾਂਗੇ। ਕਿਉਂ? ਪਿਆਰਾ ਹੋ ਜਾਏਗਾ ਨਾ ਸਾਡਾ, ਉਹ ਕਸਮਾਂ ਦੇਗਾ, ਉਹ ਕਹੇਗਾ ਨਹੀਂ ਚੱਲ ਮੇਰੇ ਨਾਲ, ਕੁਝ ਨਹੀਂ ਹੁੰਦਾ। ਇਸ ਤਰ੍ਹਾਂ ਮਹਾਰਾਜ ਨੇ ਸਮਝਾਣਾ ਕੀਤਾ ਕਿ ਪਹਿਲੇ ਜਿਹੜਾ ਹੈ ਨਾ ਸੰਗਤ, ਸੰਗਤ ਵੱਲ ਧਿਆਨ ਕਰੋ ਕਿ ਤੁਸੀਂ ਸੰਗਤ ਕਿਹਦੀ ਕਰ ਰਹੇ ਹੋ। ਮਹਾਰਾਜ ਦੀ ਕਿਰਪਾ ਨਾਲ ਮਹਾਰਾਜ ਨੇ ਕਲਯੁਗ ਨੂੰ ਐਸਾ ਉਧਾਰ ਕੀਤਾ ਹੈ ਕਿ ਕਲਯੁਗ ਨੂੰ ਵੀ ਜਗ੍ਹਾ ਦੇ ਦਿੱਤੀ। ਜਦ ਉਹਨੇ ਵੀ ਨਿਮਰਤਾ ਸਹਿਤ ਬੇਨਤੀ ਕੀਤੀ ਨਾ, ਕਲਯੁਗ ਨੂੰ ਦੇਖੋ ਕਿੰਨਾ ਮਾੜਾ ਸਮਾਂ ਮੰਨਿਆ ਜਾਂਦਾ ਹੈ ਕਿ ਇੱਕੋ ਹੀ ਪਹਿਰ ਹੈ ਧਰਮ ਦਾ, ਪਹਿਲੇ ਚਾਰੋਂ ਸੀ, ਫਿਰ ਤਿੰਨ ਰਹੇ, ਫਿਰ ਦੋ ਹੋ ਗਏ, ਇੱਕ ਹੀ ਪਹਿਰ ਹੈ। ਜਦ ਐਸੇ ਕਲਯੁਗ ਨੇ ਭਿਆਨਕ ਰੂਪ ਲਿੱਤਾ, ਲੇਕਿਨ ਫਿਰ ਜਦੋਂ ਸ਼ਰਨ ਵਿੱਚ ਪਿਆ, ਮਹਾਰਾਜ ਅੱਗੇ ਮਿੰਨਤ ਕੀਤੀ ਤੇ ਮਹਾਰਾਜ ਨੇ ਸੰਗਤ ਵਿੱਚ ਆਉਣ ਦੀ ਵੀ ਆਗਿਆ ਦੇ ਦਿੱਤੀ ਕਿ ਪ੍ਰਸ਼ਾਦ ਦੇ ਸਮੇਂ ਆਈਂ। ਆਉਂਦੇ ਨੇ ਨਾ ਕਈ ਕਲਯੁਗੀ ਜੀਵ ਪ੍ਰਸ਼ਾਦ ਦੇ ਸਮੇਂ, ਕੁਰਬੁਰ ਕੁਰਬੁਰ ਹੁੰਦੀ ਹੈ। ਮਹਾਰਾਜ ਨੇ ਉਹਦੀ ਵੀ ਜਿਹੜੀ ਹੈ ਨਾ ਨਿਮਰਤਾ ਸਹਿਤ ਬੇਨਤੀ ਪ੍ਰਵਾਨ ਕੀਤੀ। ਐਸਾ ਮਹਾਰਾਜ ਦਾ ਪ੍ਰਤਾਪ ਕਿ ਕਲਯੁਗ ਨੂੰ ਉੱਤਮ ਯੁੱਗ ਕਿਹਾ ਜਾਣ ਲੱਗ ਗਿਆ। ਐਸਾ ਗੁਰੂ ਨਾਨਕ ਮਹਾਰਾਜ ਦਾ ਪਹਿਰਾ ਲੱਗ ਗਿਆ ਕਿ ਜੋ ਪਾਤਸ਼ਾਹ ਹੁੰਦਾ ਹੈ, ਹੁਕਮ ਜਿਹੜਾ ਉਹਦਾ ਚੱਲਦਾ ਹੈ, ਬਣਾਏ ਅਸੂਲ ਉਹਦੇ ਚੱਲਦੇ ਨੇ। ਤੇ ਪਹਿਲੇ ਜਿਹੜੇ ਯੁੱਗ ਸੀ ਉਹਦੇ ਵਿੱਚ ਕਿੰਨਾ ਕਠੋਰ ਤਪ ਕਰਨਾ ਪੈਂਦਾ ਸੀ, ਯੱਗ ਕਰਨਾ ਪੈਂਦਾ ਸੀ। ਮਹਾਰਾਜ ਨੇ ਕੈਸਾ ਅਸੂਲ ਬਣਾ ਦਿੱਤਾ ਕਿ ਸਿਮਰੋ ਸਿਮਰ ਸਿਮਰ ਸੁਖ ਪਾਵੋ। ਮਹਾਰਾਜ ਨੇ ਨਾਮ ਦਾ ਸੁਖੈਲਾ ਰਸਤਾ ਦੱਸ ਦਿੱਤਾ। ਪਹਿਲੇ ਯੁੱਗਾਂ ਵਿੱਚ ਇੱਕ ਬੰਦਾ ਅਪਰਾਧ ਕਰਦਾ ਸੀ, ਸਾਰੇ ਦੇਸ਼ ਨੂੰ, ਸਾਰੀ ਨਗਰੀ ਨੂੰ, ਕੁੱਲ ਨੂੰ, ਪਰਿਵਾਰ ਨੂੰ ਸਜ਼ਾ ਮਿਲਦੀ ਸੀ। ਮਹਾਰਾਜ ਨੇ ਕੈਸਾ ਕਰ ਦਿੱਤਾ, ਇਹ ਕਰ ਕਰੇ ਸੋ ਇਹ ਕਰ ਪਾਏ, ਕੋਈ ਨਾ ਪਕੜੀਐ ਕਿਸੇ ਥਾਏ। ਜਿਹੜਾ ਹੱਥ ਕਰਦਾ ਉਹੀ ਪਾਉਂਦਾ ਹੈ, ਕਿਸੇ ਹੋਰ ਨੂੰ ਉਹਦੇ ਕੀਤੇ ਦੀ ਸਜ਼ਾ ਨਹੀਂ ਭੁਗਤਣੀ ਪੈਂਦੀ। ਤੇ ਫਿਰ ਮਹਾਰਾਜ ਨੇ ਇਸ ਕਲਯੁਗ ਵਿੱਚ ਨਾਮ ਬੋਵੋ ਬੋਵੋ ਦਾ ਮਾਰਗ ਤੇ ਦੱਸਿਆ, ਨਾਲ ਇਹ ਵੀ ਕਿਰਪਾ ਕਰਤੀ ਵੀ ਫਲੀਭੂਤ ਵੀ ਜਲਦੀ ਹੋਏਗਾ, ਉਨਾ ਸਮਾਂ ਨਹੀਂ ਲੱਗੇਗਾ। ਕਿਉਂਕਿ ਪਹਿਲੇ ਯੁੱਗਾਂ ਵਿੱਚ ਆਯੂ ਹੀ ਬੜੀ ਹੁੰਦੀ ਸੀ, 20-20 ਹਜ਼ਾਰ ਸਾਲ ਆਯੂ ਸੀ, 1000 ਸਾਲ, ਫਿਰ ਕਈ ਕਿੰਨੇ ਸਾਲ, ਕਿੰਨੇ ਲੰਬੀ ਆਯੂ ਭੋਗਦੇ ਸੀ। ਹੁਣ ਆਯੂ ਘੱਟ ਰਹਿ ਗਈ ਹੈ ਤੇ ਮਹਾਰਾਜ ਨੇ ਇੱਥੇ ਵੀ ਸਾਨੂੰ ਥੋੜ੍ਹੀ ਛੂਟ ਦੇ ਦਿੱਤੀ ਕਿ ਮਹਾਰਾਜ ਕਹਿੰਦੇ ਜਪੋਗੇ ਤੇ ਫਲੀਭੂਤ ਵੀ ਜਲਦੀ ਹੋਏਗਾ, ਜਲਦੀ ਫਲ ਮਿਲੇਗਾ। ਐਸੀ ਜਿਹੜੀ ਕਿਰਪਾ ਹੈ ਉਹ ਦਸਾਂ ਪਾਤਸ਼ਾਹੀਆਂ ਵਿੱਚ ਵਰਤ ਕੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਅੱਜ ਪ੍ਰਤੱਖ ਸਾਰੇ ਜੱਗ ਵਿੱਚ ਕਰ ਰਹੇ ਨੇ। ਮਹਾਰਾਜ ਦੇ ਜਿਹੜੇ ਕਿਰਪਾ ਹੈ ਨਾ, ਪਰਉਪਕਾਰ ਹੈ, ਉਹ ਗਿਣੇ ਨਹੀਂ ਜਾ ਸਕਦੇ, ਨਾ ਹੀ ਸਾਡੀ ਔਕਾਤ ਹੈ, ਨਾ ਸਾਨੂੰ ਮਹਾਰਾਜ ਦੀ ਕਰਨੀ ਵਿੱਚ ਜਾਣਾ ਚਾਹੀਦਾ ਹੈ ਕਿ ਨਾ ਹੀ ਗਿਣਨੇ ਵੀ ਨਹੀਂ ਚਾਹੀਦੇ। ਪਰ ਮਹਾਰਾਜ ਦੇ ਸ਼ਰਨ ਵਿੱਚ ਹੋਣ ਲਈ ਇਹ ਜਸ ਜਿਹੜਾ ਅਸੀਂ ਗਾਉਂਦੇ ਹਾਂ ਮਹਾਰਾਜ ਦਾ, ਕਿਉਂ ਮਹਾਰਾਜ ਦਾ ਜਸ ਗਾਇਆਂ ਸਾਡੇ ਪਾਪ ਕਰਮ ਨੇ ਜਿਹੜੇ ਦੂਰ ਹੁੰਦੇ ਨੇ। ਜੇ ਸ਼ਰਾਪੇ ਹੋਏ ਭੱਟ ਆਏ ਸੀ ਮਹਾਰਾਜ ਦੀ ਸ਼ਰਨ ਵਿੱਚ, ਮਹਾਰਾਜ ਨੇ ਕਿਹਾ ਸੀ ਗੁਰੂ ਦੀ ਸਿਫਤ ਕਰੋ, ਸਿਫਤ ਸਲਾਹ ਕਰੋ, ਤੇ ਉਹਨਾਂ ਨੇ ਸਵਈਏ ਗਾਏ, ਹੈ ਨਾ, ਭੱਟ ਸਾਹਿਬਾਨਾਂ ਨੇ, ਤੇ ਤੁਹਾਡੇ ਜਿਹੜੇ ਨੇ ਸ਼ਰਾਪ ਪਾਪ ਕਰਮ ਜਿਹੜੇ ਨੇ ਉਹ ਦੂਰ ਹੋ ਜਾਣਗੇ। ਜੇ ਰਾਏ ਬਲਵੰਡ ਜੀ ਤੇ ਸੱਤਾ ਜੀ ਜਿਨ੍ਹਾਂ ਨੇ ਮਾਫੀਆਂ ਮੰਗੀਆਂ ਤੇ ਮਹਾਰਾਜ ਨੇ ਕਿਹਾ ਵੀ ਤੁਹਾਡਾ ਪਾਪ ਤਾਂ ਬਖਸ਼ਿਆ ਜਾਏਗਾ ਤੇ ਸਿਫਤ ਕਰੋ। ਤੇ ਫਿਰ ਅਸੀਂ ਪੜ੍ਹਦੇ ਹਾਂ ਰਾਏ ਬਲਵੰਡ ਤੇ ਸੱਤੇ ਡੂਮ ਦੀ ਜਿਹੜੀ ਵਾਰ ਹੈ ਆਖੀ, ਉਹ ਮਹਾਰਾਜ ਦੀ ਸਿਫਤ ਕੀਤੀ ਤੇ ਪਾਪ ਕਰਮ ਨੇ ਜਿਹੜੇ ਉਹ ਦੂਰ ਹੋ ਗਏ। ਮਹਾਰਾਜ ਦਾ ਜਸ ਗਾਇਆਂ, ਮਹਾਰਾਜ ਦੀ ਸਿਫਤ ਕੀਤਿਆਂ ਅਕਾਲ ਪੁਰਖ ਵਾਹਿਗੁਰੂ ਜੀ ਦੀ, ਇਹ ਸਾਰੇ ਜਿਹੜੇ ਨੇ ਉਹ ਪਾਪ ਕਰਮ ਸਾਡੇ ਤੋਂ ਦੂਰ ਹੋ ਜਾਂਦੇ ਨੇ, ਅਵਗੁਣਾਂ ਦਾ ਨਾਸ਼ ਹੁੰਦਾ ਹੈ, ਅਸੀਂ ਗੁਣਾਂ ਵਾਲੇ ਬਣ ਜਾਂਦੇ ਹਾਂ। ਤੇ ਵਿਣ ਗੁਣ ਕੀਤੇ ਭਗਤ ਨਾ ਹੋਏ, ਗੁਣਾਂ ਤੋਂ ਬਗੈਰ ਤੇ ਮਹਾਰਾਜ ਦੀ ਭਗਤੀ ਵੀ ਨਹੀਂ ਹੁੰਦੀ। ਮਹਾਰਾਜ ਦੀ ਜਿਹੜੀ ਤੀਸਰੀ ਅਸ਼ਟਪਦੀ ਦੀ ਵਿਚਾਰ ਚੱਲ ਰਹੀ ਸੀ, ਅੱਜ ਤੀਸਰੀ ਅਸ਼ਟਪਦੀ ਦਾ ਪੰਜਵਾਂ ਪਦਾ।
ਮਹਾਰਾਜ ਕਹਿੰਦੇ, ਚਾਰ ਪਦਾਰਥ ਜੇ ਕੋ ਮੰਗੈ, ਜਿਹਨੂੰ ਵੀ ਚਾਰ ਪਦਾਰਥ ਚਾਹੀਦੇ ਨੇ। ਚਾਰ ਪਦਾਰਥ ਕਿਹੜੇ ਮੰਨੇ ਜਾਂਦੇ ਨੇ? ਅਰਥ, ਕਾਮ, ਮੋਖ, ਕਾਮਨਾ, ਇਸ ਤਰ੍ਹਾਂ। ਅਰਥ ਦਾ ਅਰਥ ਮਤਲਬ ਹੁੰਦਾ ਹੈ ਮਾਇਆ, ਕਾਮ ਹੁੰਦਾ ਹੈ ਵੀ ਕਾਮਨਾ ਦੀ ਸਾਰੀ ਪੂਰਤੀ ਹੋ ਜਾਏ, ਮਾਇਆ ਸਾਨੂੰ ਮਿਲੇ। ਧਰਮ, ਧਰਮ ਦਾ ਅਰਥ ਹੁੰਦਾ ਹੈ ਕਿ ਸਾਰੀ ਜ਼ਿੰਦਗੀ ਅਸੀਂ ਧਰਮ ਵਿੱਚ ਜਿਹੜੇ ਨੇ ਪਰਿਪੱਕ ਰਹੀਏ, ਧਰਮ ਦਾ ਪੱਲਾ ਫੜੇ ਰੱਖੀਏ, ਧਰਮ ਸਾਡੇ ਤੋਂ ਨਾ ਛੁੱਟੇ। ਧਰਮ, ਅਰਥ, ਕਾਮ ਤੇ ਚੌਥਾ ਮੰਨਦੇ ਨੇ ਮੋਖ, ਜਿਹੜੀ ਮੁਕਤੀ ਦੀ ਦਾਤ, ਉਹਨੂੰ ਵੀ ਪਦਾਰਥ ਦੇ ਰੂਪ ਵਿੱਚ ਕਿ ਸਾਨੂੰ ਜੀਵਨ ਮਰਨ ਦਾ ਜਿਹੜਾ ਚੱਕਰ ਹੈ ਸਾਡਾ, ਉਹ ਖਤਮ ਹੋ ਜਾਏ। ਪਹਿਲਾ ਪਦਾਰਥ ਕਹਿ ਰਹੇ ਨੇ ਧਰਮ, ਕਿ ਸਾਰੀ ਜ਼ਿੰਦਗੀ ਅਸੀਂ ਧਰਮ ਦਾ ਪੱਲਾ ਫੜੇ ਰੱਖੀਏ, ਧਰਮ ਦੇ ਰਸਤੇ ਤੋਂ ਡੋਲੀਏ ਨਾ। ਫਿਰ ਕਹਿ ਰਹੇ ਨੇ ਅਰਥ, ਖਾਣ ਪੀਣ ਦੀ ਮਾਇਆ ਦੀ ਵੀ ਕੋਈ ਕਮੀ ਨਾ ਰਹੇ। ਤੀਸਰਾ ਕਹਿ ਰਹੇ ਨੇ ਕਾਮ, ਸਾਰੀ ਕਾਮਨਾਵਾਂ ਦੀ ਪੂਰਤੀ ਹੋਏ। ਚੌਥਾ ਕਹਿ ਰਹੇ ਨੇ ਮੋਖ, ਮੁਕਤੀ ਦੀ ਦਾਤ ਵੀ ਮਿਲੇ। ਚਾਰ ਪਦਾਰਥ ਜੇ ਕੋ ਮੰਗੇ, ਜਿਹਨੂੰ ਇਹ ਚਾਰ ਪਦਾਰਥ ਚਾਹੀਦੇ ਨੇ, ਸਾਧ ਜਨਾਂ ਕੀ ਸੇਵਾ ਲਾਗੈ। ਮਹਾਰਾਜ ਕਹਿੰਦੇ ਉਹ ਸੰਗਤ ਦੀ ਸੇਵਾ ਕਰਨੀ ਸ਼ੁਰੂ ਕਰ ਦੇ ਭਾਈ। ਜਿਹਨੂੰ ਇਹ ਚਾਰ ਪਦਾਰਥ ਚਾਹੀਦੇ ਨੇ, ਮਹਾਰਾਜ ਨੇ ਸੇਵਾ ਵਿੱਚ ਇਹ ਸਾਰੇ ਪਦਾਰਥ ਰੱਖੇ ਨੇ। ਮਹਾਰਾਜ ਤੇ ਆਪਣਾ ਮਿਹਰ ਭਰਿਆ ਹੱਥ ਰੱਖ ਦੇਣ, ਚਾਰ ਕੀ ਪਦਾਰਥ ਗਿਣੇ ਹੀ ਨਹੀਂ ਜਾ ਸਕਦੇ, ਕਿੰਨੇ ਪਦਾਰਥ ਮਹਾਰਾਜ ਦੇ ਦਿੰਦੇ ਨੇ ਕਿ ਸਾਨੂੰ ਵੀ ਨਹੀਂ ਪਤਾ ਕਿ ਮਹਾਰਾਜ ਨੇ ਕੀ ਕੀ ਦਾਤਾਂ ਬਖਸ਼ ਦਿੱਤੀਆਂ ਨੇ। ਮਹਾਰਾਜ ਦਾ ਤੇ ਐਸਾ ਮਿਹਰ ਭਰਿਆ ਹੱਥ ਹੈ, ਪਰ ਜਿਹਨੂੰ ਇਹ ਚਾਰ ਪਦਾਰਥ ਚਾਹੀਦੇ ਨੇ, ਉਹ ਸੇਵਾ 'ਚ ਲੱਗ ਜਾਏ ਸੰਗਤ ਦੀ, ਸੰਗਤ ਦੀ ਸੇਵਾ ਜੋ ਆਪ ਜੀ ਨੂੰ ਅੰਦਰੋਂ ਪ੍ਰੇਰਣਾ ਮਿਲੇ। ਮਹਾਰਾਜ ਕਿਰਪਾ ਕਰਕੇ ਕਹਿੰਦੇ, ਜੇ ਕੋ ਆਪਣਾ ਦੁੱਖ ਮਿਟਾਵੇ, ਜਿਹਨੇ ਆਪਣਾ ਦੁੱਖ ਮਿਟਾਣਾ ਹੈ, ਜਿਹਨੂੰ ਦੁੱਖ ਹੈ ਆਪਣੀ ਅਵਿਦਿਆ ਦਾ, ਗਿਆਨ, ਵੀ ਮੇਰੇ ਪਾਸ ਗਿਆਨ ਨਹੀਂ ਹੈ, ਮੈਨੂੰ ਬੋਲਣਾ ਨਹੀਂ ਆਉਂਦਾ, ਮੈਨੂੰ ਸਮਾਜ ਵਿੱਚ ਵਰਤਣਾ ਨਹੀਂ ਆਉਂਦਾ, ਜਾਂ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਕਿਸੇ ਨੇ ਕੋਈ ਦੁੱਖ ਮੰਨਿਆ ਹੈ, ਇੱਥੇ ਅਵਿਦਿਆ ਦਾ ਦੁੱਖ ਕਹਿ ਰਹੇ ਨੇ। ਹਰ ਹਰ ਨਾਮ ਹਿਰਦੈ ਸਦ ਗਾਵੇ, ਉਹ ਵਾਹਿਗੁਰੂ ਵਾਹਿਗੁਰੂ ਜਿਹੜਾ ਨਾਮ ਹੈ, ਉਹ ਹਿਰਦੇ ਵਿੱਚ ਪ੍ਰੇਮ ਧਾਰਨ ਕਰਕੇ ਉਹਨੂੰ ਗਾਣਾ ਕਰੇ ਤੇ ਆਪਣੇ ਸਾਰੇ ਦੁੱਖ ਨੇ ਜਿਹੜੇ ਉਹ ਮਿਟਾ ਲਏ। ਮਹਾਰਾਜ ਕਿਰਪਾ ਕਰਕੇ ਨਾਮ ਨੂੰ ਹਰ ਚੀਜ਼ ਦੀ ਦਵਾਈ ਦੱਸਦੇ ਨੇ। ਮੇਰਾ ਬੈਦ ਗੁਰੂ ਗੋਬਿੰਦਾ, ਹਰ ਹਰ ਨਾਮ ਔਖਦ ਮੁਖ ਦੇਵੈ, ਕਾਟੈ ਜਮ ਕੀ। ਇਹ ਦਵਾਈ ਐਸੀ ਹੈ ਜਿਹੜੀ ਸਾਰੇ ਹੀ ਰੋਗਾਂ ਦਾ ਨਿਵਾਰਨ ਕਰਦੀ ਹੈ। ਪੰਜੇ ਰੋਗ ਅਸਾਧ ਨਿਵਾਰੇ, ਉਹ ਵੀ ਜਿਹੜੇ ਨੇ ਅਸਾਧ ਰੋਗ ਵੀ ਜਿਹੜੇ ਨੇ ਉਹ ਨਾਮ ਦੇ ਆਸਰੇ ਕੱਟੇ ਜਾਂਦੇ। ਜੇ ਕੋ ਆਪਣੀ ਸੋਭਾ ਲੋਰੈ, ਜਿਹਨੂੰ ਇੱਛਾ ਹੈ ਕਿ ਮੇਰੀ ਵਡਿਆਈ ਹੋਏ, ਸ਼ੋਭਾ ਹੋਏ। ਸਤਿਗੁਰੂ ਆਇਓ ਸਰਣ ਤੁਮਾਰੀ, ਮਿਲੈ ਸੂਖ ਨਾਮ ਹਰ ਸੋਭਾ। ਜਿਹਨੂੰ ਇਹ ਇੱਛਾ ਹੈ ਨਾ ਕਿ ਮੇਰੀ ਸ਼ੋਭਾ ਹੋਏ, ਵਡਿਆਈ ਹੋਏ, ਉਹ ਕੀ ਕਰੇ? ਸਾਧ ਸੰਗ ਇਹ ਹਉਮੈ ਛੋਰੇ। ਉਹ ਸੰਗਤ ਵਿੱਚ ਆ ਕੇ ਹਉਮੈ ਛੱਡ ਦੇ, ਨਮਰਤਾ ਧਾਰਨ ਕਰ ਲੈ। ਜਿੰਨੀ ਨਮਰਤਾ ਧਾਰਨ ਕਰੇਗਾ, ਜਿੰਨਾ ਮਿੱਠਾ ਹੋਏਗਾ, ਜਿੰਨਾ ਪਿਆਰਾ ਹੋਏਗਾ, ਉਨੀ ਉਹਦੀ ਸੋਭਾ ਹੋਏਗੀ। ਮਿੱਠੇ ਨਾਲ ਨਾ ਜਿੰਨਾ ਕੋਈ ਨਿਮਰਤਾ ਧਾਰਨ ਕਰਦਾ ਹੈ ਨਾ, ਉਹਦੇ ਨਾਲ ਸਾਰਿਆਂ ਦਾ ਹੀ ਸੰਬੰਧ ਹੋ ਜਾਂਦਾ ਹੈ। ਜਿੰਨੇ ਵੀ ਹੋਣਗੇ ਨਾ ਸੰਗਤ ਵਿੱਚ ਆਉਣ ਵਾਲੇ, ਸਾਰੇ ਕਹਿਣਗੇ ਵੀ ਜਿਹੜਾ ਮੇਰੇ ਨਾਲ ਉਹਦਾ ਹੈਗਾ ਨਾ ਵਿਵਹਾਰ, ਵੈਸਾ ਕਿਸੇ ਹੋਰ ਨਾਲ ਨਹੀਂ, ਮੇਰੇ ਨਾਲ ਬੜਾ ਚੰਗਾ ਵਿਵਹਾਰ ਹੈ। ਦੂਜਾ ਕਹੇਗਾ ਮੇਰੇ ਨਾਲ ਬੜਾ ਚੰਗਾ ਹੈ, ਤੀਸਰਾ ਕਹੇਗਾ ਮੇਰੇ ਨਾਲ ਬੜਾ ਚੰਗਾ ਹੈ। ਉਹਦਾ ਤੇ ਸੰਗਤ ਨਾਲ ਹੀ ਚੰਗਾ ਵਿਵਹਾਰ ਹੈ, ਉਹਨੇ ਹਉਮੈ ਛੱਡ ਦਿੱਤੀ ਹੈ, ਨਮਰਤਾ ਧਾਰਨ ਕਰ ਲਿੱਤੀ ਹੈ। ਤੇ ਫਿਰ ਜਿਹਨੂੰ ਆਪਣੀ ਸੋਭਾ ਚਾਹੀਦੀ ਹੈ, ਵਡਿਆਈ ਚਾਹੀਦੀ ਹੈ, ਉਹ ਨਮਰਤਾ ਧਾਰਨ ਕਰ ਲੇ, ਹਉਮੈ ਦਾ ਜਿਹੜਾ ਹੈ ਉਹ ਤਿਆਗ ਕਰ ਦੇ। ਮਹਾਰਾਜ ਬੜੀ ਸਿੱਧੀਆਂ ਜੁਗਤੀਆਂ ਦੱਸ ਰਹੇ ਨੇ। ਹਉਮੈ ਵਰਗੇ ਰੋਗ ਨੂੰ ਜਿੱਤਣਾ ਹੈ ਤੇ ਨਮਰਤਾ ਧਾਰਨ ਕਰ ਲੇ, ਲੋਭ ਨੂੰ ਜਿੱਤਣਾ ਹੈ ਤੇ ਸੰਤੋਖ ਧਾਰਨ ਕਰੇ, ਸੰਤੋਖ ਵੱਲ ਆਪਣੇ ਕਦਮ ਵਧਾਏ। ਇਸ ਤਰ੍ਹਾਂ ਹੀ ਮਹਾਰਾਜ ਕਹਿ ਰਹੇ ਨੇ, ਕ੍ਰੋਧ ਨੂੰ ਜਿੱਤਣਾ ਹੈ ਤੇ ਵਿਵੇਕ ਧਾਰਨ ਕਰੇ। ਇਹ ਮਹਾਰਾਜ ਜਿਹੜੇ ਨੇ ਉਹ ਰਸਤੇ ਦੱਸ ਰਹੇ। ਜੇ ਕੋ ਜਨਮ ਮਰਨ ਤੇ ਡਰੈ, ਜਿਹਨੂੰ ਜਨਮ ਮਰਨ ਤੋਂ ਡਰ ਲੱਗਦਾ ਹੈ। ਅਸੀਂ ਰੋਜ਼ ਕਹਿੰਦੇ ਨਾ, ਮਰਨ ਕਾਲ ਕਾ ਤਰਾਸ ਨਿਵਰਿਐ। ਜਿਹਨੂੰ ਡਰ ਲੱਗਦਾ ਹੈ ਕਿ ਮਰਨ ਸਮੇਂ ਪਤਾ ਨਹੀਂ ਕਿਵੇਂ ਹੋਏਗਾ, ਕਿਹੜੇ ਰਸਤੇ ਜਾਣਾ ਹੈ, ਫਿਰ ਜਨਮ ਦਾ ਦੁੱਖ ਸਹਿਣਾ ਪਏਗਾ, ਮਾਂ ਦੇ ਗਰਭ 'ਚ ਲਟਕਣਾ ਪਏਗਾ। ਜਾਨ ਜਿਹੜੀ ਨਿਕਲਦੀ ਹੈ ਬੜੀ ਔਖੀ ਨਿਕਲਦੀ ਹੈ। ਉਸ ਸਮੇਂ ਬੜਾ ਹੀ ਪਾਲਾ ਛਿੜ ਜਾਂਦਾ ਹੈ, ਕੰਬਣੀ ਛਿੜ ਜਾਂਦੀ ਦੇਖ ਕੇ ਜਮਾਂ ਨੂੰ। ਜਦੋਂ ਐਸੀਆਂ ਗੱਲਾਂ ਸੁਣਨ ਨੂੰ ਮਿਲਦੀਆਂ ਨੇ, ਜੋ ਡਰ ਬੈਠਦਾ ਮਨ ਅੰਦਰ, ਤੇ ਫਿਰ ਉਹਦੇ ਡਰ ਦਾ ਨਿਵਾਰਣ ਮਹਾਰਾਜ ਕਹਿੰਦੇ, ਸਾਧ ਜਨਾਂ ਕੀ ਸਰਨੀ ਪਰੈ। ਫਿਰ ਮਹਾਰਾਜ ਕਹਿੰਦੇ ਸੰਗਤ ਦੀ ਸ਼ਰਨ ਵਿੱਚ ਪੈ ਜਾਏ। ਜਦੋਂ ਸੰਗਤ ਦੀ ਸ਼ਰਨ ਵਿੱਚ ਪੈਂਦਾ ਹੈ, ਨਾਮ ਤੇ ਬਾਣੀ ਦਾ ਆਸਰਾ ਲੈਂਦਾ ਹੈ। ਸੰਗਤ ਵਿੱਚ ਕੀ ਹੋ ਰਿਹਾ ਹੈ? ਨਾਮ ਤੇ ਬਾਣੀ ਦਾ ਵਰਤਾਰਾ ਹੋ ਰਿਹਾ ਹੈ। ਜੇ ਉਹ ਨਾਮ ਤੇ ਬਾਣੀ ਦਾ ਫਿਰ ਸੰਗਤ ਵਿੱਚ ਸ਼ਰਨ ਪੈ ਕੇ ਆਸਰਾ ਲੈ ਲੈਂਦਾ ਹੈ, ਤੇ ਇਹ ਜਨਮ ਮਰਨ ਦਾ ਡਰ ਉਹਦਾ ਹੈ, ਉਹ ਨਿਕਲ ਜਾਂਦਾ ਹੈ। ਨਿਰਭਉ ਜਪੈ ਸਗਲ ਭਉ ਮਿਟੈ। ਫਿਰ ਉਹਦਾ ਡਰ ਜਿਹੜਾ ਹੈ ਨਾ, ਉਹ ਖਤਮ ਹੋ ਜਾਂਦਾ ਹੈ। ਸੰਗਤ ਵਿੱਚ ਉਹ ਆ ਕੇ ਸੁਣ ਲੈਂਦਾ ਹੈ ਕਿ ਐਸੀ ਮਰਨੀ ਜੋ ਮਰੈ ਬਹੁਰ ਨਾ ਮਰਨਾ ਹੋਏ। ਉਹਨੂੰ ਐਵੇਂ ਦੇ ਜਿਹੜੇ ਉਪਦੇਸ਼ ਨੇ ਉਹ ਮਿਲਦੇ ਨੇ ਕਿ ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ। ਇੱਥੇ ਤੇ ਮਾਰਗ ਹੀ ਉਹ ਵਾਲਾ ਦੱਸਿਆ ਜਾਂਦਾ ਹੈ, ਉਹਦਾ ਡਰ ਨਿਕਲ ਜਾਂਦਾ ਹੈ ਕਿ ਪਹਿਲੇ ਹੀ ਜਿਹੜਾ ਸਿਰ ਉਹ ਤਲੀ ਤੇ ਰੱਖ ਕੇ ਅੱਗੇ ਭੇਟਾ ਕਰਨਾ ਹੈ। ਅੰਮ੍ਰਿਤ ਦੀ ਦਾਤ ਲੈਣ ਗਏ ਤੇ ਉੱਥੇ ਪੁੱਛਿਆ ਵੀ ਅੰਮ੍ਰਿਤ ਦੇ ਬਦਲੇ ਕੀ ਦੇਣਾ ਹੈ ਬਈ? ਅੰਮ੍ਰਿਤ ਦੇ ਵੱਟੇ ਆਪਣਾ ਸੀਸ ਦੇਣਾ ਹੈ। ਜੇ ਸੀਸ ਦੇਣਾ ਹੈ ਤੇ ਅੰਮ੍ਰਿਤ ਮਿਲਦਾ ਹੈ। ਤੇ ਉੱਥੇ ਤੇ ਪਹਿਲੇ ਹੀ ਡਰ ਖਤਮ ਕਰ ਦਿੱਤਾ, ਪਹਿਲੀ ਪੌੜੀ ਤੇ ਮਹਾਰਾਜ ਨੇ ਡਰ ਖਤਮ ਕਰਤਾ। ਜਿਸ ਜਨ ਕੋ ਪ੍ਰਭ ਦਰਸ ਪਿਆਸਾ, ਮਹਾਰਾਜ ਕਹਿੰਦੇ ਜਿਹਨੂੰ ਦਰਸ਼ਨਾਂ ਦੀ ਪਿਆਸ ਹੈ। ਉੱਪਰ ਮਹਾਰਾਜ ਨੇ ਕੀ ਦੱਸਿਆ ਹੈ? ਜਿਹਨੂੰ ਚਾਰ ਪਦਾਰਥ ਚਾਹੀਦੇ ਨੇ, ਜਿਹਨੇ ਆਪਣਾ ਦੁੱਖ ਦੂਰ ਕਰਨਾ ਹੈ, ਜਿਹਨੂੰ ਸੋਭਾ ਚਾਹੀਦੀ ਹੈ, ਜਿਹਨੂੰ ਜਨਮ ਮਰਨ ਤੋਂ ਡਰ ਲੱਗਦਾ ਹੈ। ਹੁਣ ਮਹਾਰਾਜ ਕਹਿ ਰਹੇ ਨੇ ਜਿਹਨੂੰ ਦਰਸ਼ਨਾਂ ਦੀ ਪਿਆਸ ਹੈ, ਦਰਸ ਤੇਰੇ ਕੀ ਪਿਆਸ ਮਨ ਲਾਗੀ।
ਮਹਾਰਾਜ ਕਹਿੰਦੇ ਜਿਹਨੂੰ ਦਰਸ਼ਨਾਂ ਦੀ ਪਿਆਸ ਹੈ, ਨਾਨਕ ਤਾਕੈ ਬਲ ਬਲ ਜਾਸਾ। ਮਹਾਰਾਜ ਕਹਿੰਦੇ ਉਹਦੇ ਤੇ ਮੈਂ ਬਲਿਹਾਰੇ ਜਾਂਦਾ ਵਾਂ ਜਿਹਨੂੰ ਦਰਸ਼ਨਾਂ ਦੀ ਪਿਆਸ ਹੈ। ਕਿਉਂ? ਕਿਉਂਕਿ ਉਹ ਉੱਤਮ ਜਿਗਿਆਸੂ ਬਣ ਗਏ। ਜਿਹਦੇ ਅੰਦਰ ਸਿਰਫ ਦਰਸ਼ਨਾਂ ਦੀ ਪਿਆਸ ਰਹਿ ਗਈ ਹੈ, ਜਿਹਦੇ ਅੰਦਰ ਦਰਸ਼ਨਾਂ ਦੀ ਪਿਆਸ ਹੈ, ਉਹਦੇ ਅੰਦਰ ਪਰਮਾਤਮਾ ਹੀ ਬਾਕੀ ਹੈ, ਹੋਰ ਕੁਝ ਬਾਕੀ ਨਹੀਂ ਰਹਿ ਗਿਆ। ਉਹਦੇ ਅੰਦਰ ਕੋਈ ਤਲਬ, ਕੋਈ ਇੱਛਾ, ਕੋਈ ਮੇਰ ਤੇਰ ਕੁਝ ਬਾਕੀ ਨਹੀਂ ਰਹਿ ਗਿਆ, ਸਿਰਫ ਪਰਮਾਤਮਾ ਦੀ ਆਸ ਬਾਕੀ ਹੈ। ਇਹ ਦੋਇ ਨੈਣਾ ਮਤ ਛੂਓ ਫਿਰ ਦੇਖਣ ਕੀ ਆਸ। ਮਹਾਰਾਜ ਕਹਿੰਦੇ ਫਿਰ ਉਹਦੇ ਬਲਿਹਾਰੇ ਜਾਂਦੇ ਹਾਂ। ਹਉ ਕੁਰਬਾਨੇ ਜਾਉ ਤਿਨਾ ਕੈ ਲੈਣ ਜੋ ਤੇਰਾ ਨਾਉ, ਲੈਣ ਜੋ ਤੇਰਾ ਨਾਉ ਤਿਨਾ ਕੇ ਹਉ ਸਦ ਕੁਰਬਾਨੇ ਜਾਉ। ਮਹਾਰਾਜ ਨੇ ਦੋ ਤਿੰਨ ਵਾਰੀ ਕਹਿਤਾ ਕਿ ਕੁਰਬਾਨ ਹੀ ਜਾਂਦੇ ਹਾਂ ਜੋ ਤੇਰਾ ਨਾਮ ਲੈਂਦੇ ਨੇ, ਜਿਨ੍ਹਾਂ ਨੂੰ ਤੇਰੇ ਦਰਸ਼ਨਾਂ ਦੀ ਜਿਹੜੀ ਹੈ ਉਹ ਪਿਆਸ ਲੱਗੀ ਹੈ, ਉਹ ਉੱਤਮ ਜਿਗਿਆਸੂ ਬਣ ਗਏ ਨੇ। ਤੇ ਫਿਰ ਅੱਗੇ ਫਿਰ ਅਗਰ ਉਹ ਜਿਗਿਆਸੂ ਉੱਤਮ ਹੋ ਗਏ ਨੇ ਤੇ ਮਹਾਰਾਜ ਉਹਨਾਂ ਨੂੰ ਬ੍ਰਹਮਵੇਤਾ ਵੀ ਬਣਾ ਦੇਣਗੇ, ਦਰਸ਼ਨ ਦੀਦਾਰ ਵੀ ਬਖਸ਼ਿਸ਼ ਕਰਨਗੇ। ਉਹ ਹੁਣ ਪਾਮਰ ਜਾਂ ਕਹੋ ਕਿ ਬਿਖਈ ਜੀਵ ਨਹੀਂ ਰਹਿ ਗਏ। ਪਾਮਰ ਜਿਹੜੇ ਆਂਦੇ ਨਹੀਂ, ਬਾਹਰ ਬੈਠ ਕੇ ਨਿੰਦਾ ਕਰਦੇ ਨੇ, ਤੇ ਕਾਮੀ ਜਿਹੜੇ ਆਂਦੇ ਨੇ ਪਰ ਉਹਨਾਂ ਨੂੰ ਚਾਰ ਪਦਾਰਥ ਚਾਹੀਦੇ ਨੇ, ਆਪਣਾ ਦੁੱਖ ਦੂਰ ਕਰਨਾ ਹੈ, ਸ਼ੋਭਾ ਚਾਹੀਦੀ ਹੈ, ਉਹਨਾਂ ਨੂੰ ਕਹਿੰਦੇ ਆ ਬਿਖਈ ਜੀਵ। ਉਹ ਹੁਣ ਪਾਮਰ ਤੇ ਬਿਖਈ ਤੋਂ ਅੱਗੇ ਨਿਕਲ ਗਏ ਨੇ, ਜਿਗਿਆਸੂ ਵਿੱਚ ਵੀ ਉੱਤਮ ਜਿਗਿਆਸੂ ਹੋ ਗਏ ਨੇ। ਉਹਨਾਂ ਨੂੰ ਹੁਣ ਬ੍ਰਹਮਵੇਤਾ ਮਹਾਰਾਜ ਨੇ ਬਣਾ ਦੇਣਾ ਹੈ। ਮਹਾਰਾਜ ਫਿਰ ਇਸ ਗੱਲ 'ਚ ਦੇਰੀ ਨਹੀਂ ਕਰਦੇ। ਨਾਨਕ ਤਾਕੈ ਬਲ ਬਲ ਜਾਸਾ, ਸਗਲ ਪੁਰਖ ਮਹਿ ਪੁਰਖ ਪ੍ਰਧਾਨ। ਜਿਹੜੇ ਐਸੇ ਜੀ ਨੇ ਉਹ ਸਾਰੇ ਪੁਰਖਾਂ ਵਿੱਚੋਂ ਪ੍ਰਧਾਨ ਪੁਰਖ ਹੋ ਜਾਂਦੇ ਨੇ। ਜਿਨ੍ਹਾਂ ਨੂੰ ਦਰਸ਼ਨਾਂ ਦੀ ਪਿਆਸ ਰਹਿ ਗਈ ਹੈ, ਮਹਾਰਾਜ ਤਾਂ ਉਹਨਾਂ ਨੂੰ ਪੰਜ ਪ੍ਰਵਾਨ ਪੰਜ ਪ੍ਰਧਾਨ ਵਾਲੀ ਪੌੜੀ ਤੇ ਬਿਠਾ ਦੇਣਗੇ ਤੇ ਉਹੀਓ ਫਿਰ ਪ੍ਰਧਾਨ ਹੁੰਦੇ ਨੇ ਜਿਨ੍ਹਾਂ ਨੂੰ ਫਿਰ ਦਰਸ਼ਨ ਹੋ ਜਾਣ। ਜਿਹਨਾਂ ਦਾ ਸਰਬੰਧ ਸਿੱਧਾ ਰਾਜੇ ਨਾਲ ਹੋ ਗਿਆ ਤੇ ਪ੍ਰਧਾਨ ਤੇ ਉਹੀ ਬਣਨਗੇ ਨਾ। ਜਿਨ੍ਹਾਂ ਦਾ ਸਰਬੰਧ ਸਿੱਧਾ ਅਕਾਲ ਪੁਰਖ ਵਾਹਿਗੁਰੂ ਜੀ ਨਾਲ ਹੋ ਗਿਆ, ਕੋਈ ਕਾਮਨਾਵਾਂ ਨਾਲ ਨਹੀਂ ਰਹਿ ਗਿਆ, ਤੇ ਪ੍ਰਧਾਨ ਦੀ ਕੁਰਸੀ ਤੇ ਫਿਰ ਉਹੀ ਬੈਠਣਗੇ, ਚੱਲੇਗੀ ਵੀ ਉਹਨਾਂ ਦੀ, ਜੋ ਹਰ ਕਾ ਪਿਆਰਾ ਸੋ ਸਭਨਾ ਕਾ ਪਿਆਰਾ। ਇੱਥੇ ਪ੍ਰਧਾਨ ਤੁਸੀਂ ਬੜੇ ਦੂਸਰੇ ਅਰਥਾਂ ਵਿੱਚ ਲਿਆ ਕਰੋ ਕਿ ਜਿਹਨੂੰ ਕਹਿੰਦੇ ਨਾ ਡਿਵਾਈਨ ਮੀਨਿੰਗ ਵਿੱਚ ਕਿ ਪ੍ਰਧਾਨ ਕਿਵੇਂ ਦਾ ਹੈ ਉਹ, ਕਿ ਜਿਹਦਾ ਪਰਮਾਤਮਾ ਦਾ ਜੋ ਪਿਆਰਾ ਹੈ ਉਹ ਸਾਰਿਆਂ ਦਾ ਪਿਆਰਾ ਹੈ, ਸਾਰਿਆਂ ਦੇ ਦਿਲਾਂ ਵਿੱਚ ਰਾਜ ਕਰਦਾ ਹੈ। ਰਾਜ ਕਰੇਗਾ ਖਾਲਸਾ, ਉਹ ਦਿਲਾਂ ਵਿੱਚ ਰਾਜ ਕਰਦਾ ਹੈ। ਖਾਲਸਾ ਤੇ ਸਦਾ ਹੀ ਰਾਜ ਕਰ ਰਿਹਾ, ਅੱਜ ਵੀ ਰਾਜ ਕਰ ਰਿਹਾ ਹੈ। ਅਸੀਂ ਇੱਕ ਦੂਜੇ ਨੂੰ ਮਿਲਦੇ ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀ ਖਾਲਸਾ ਜਿਹੜਾ ਵਾਹਿਗੁਰੂ ਦਾ ਹੈ, ਜੋ ਵਾਹਿਗੁਰੂ ਦਾ ਰਾਜ ਚੱਲ ਰਿਹਾ ਹੈ ਤੇ ਫਿਰ ਖਾਲਸੇ ਦਾ ਵੀ ਰਾਜ ਚੱਲ ਰਿਹਾ ਹੈ। ਅਸੀਂ ਕਹਿੰਦੇ ਹਾਂ ਆਓ ਖਾਲਸਾ ਜੀ, ਆਓ ਪਾਤਸ਼ਾਹੋ, ਆਓ ਬਾਦਸ਼ਾਹੋ, ਅਸੀਂ ਕਹਿੰਦੇ ਹਾਂ ਨਾ ਇਸ ਤਰ੍ਹਾਂ ਰਾਜ ਹੈ ਸਾਡਾ। ਜੇ ਅਸੀਂ ਰਾਜੇ ਦੇ ਘਰ ਹੋਏ ਹਾਂ, ਰਾਜੇ ਦੇ ਮਹਿਲ ਵਿੱਚ ਸਾਡਾ ਜਨਮ ਹੋਇਆ ਹੈ, ਤੇ ਅਸੀਂ ਸਹਿਜ ਸੁਭਾਵ ਨਾਲ ਹੀ ਰਾਜਕੁਮਾਰ ਹਾਂ। ਸਾਨੂੰ ਕਿਸੇ ਕੋਲੋਂ ਪਾਤਸ਼ਾਹੀ ਲੈਣੀ ਨਹੀਂ ਹੈ। ਜਦ ਮਹਾਰਾਜ ਨੇ ਦੇ ਦਿੱਤੀ, ਇਨ ਗਰੀਬ ਸਿੱਖੋਂ ਕੋ ਦਿਉ ਪਾਤਸ਼ਾਹੀ, ਤੇ ਕਿਸੇ ਦੀ ਔਕਾਤ ਨਹੀਂ ਉਹ ਪਾਤਸ਼ਾਹੀ ਖੋਹ ਲਏ ਜਿਹੜੀ ਗੁਰੂ ਗੋਬਿੰਦ ਪਾਤਸ਼ਾਹ ਮਹਾਰਾਜ ਨੇ ਦਿੱਤੀ ਹੈ। ਸਗਲ ਪੁਰਖ ਮਹਿ ਪੁਰਖ ਪ੍ਰਧਾਨ, ਸਾਧ ਸੰਗ ਜਾ ਕਾ ਮਿਟੇ ਅਭਿਮਾਨ। ਜਿਹਦਾ ਸੰਗਤ ਵਿੱਚ ਆ ਕੇ ਅਭਿਮਾਨ ਦੂਰ ਹੋ ਗਿਆ ਹੈ, ਉਹੀ ਉਹ ਪ੍ਰਧਾਨ ਹੈ। ਉਹ ਪਿਆਰਾ ਹੋ ਗਿਆ ਨਾ, ਨਿਮਰਤਾ ਵਾਲਾ ਹੋ ਗਿਆ ਹੈ।
ਜਿਹਨੇ ਨਿਮਰਤਾ ਧਾਰਨ ਕੀਤੀ ਹੁੰਦੀ, ਤੁਸੀਂ ਕਹਿੰਦੇ ਹੋ ਸਾਡਾ ਆਗੂ ਆਈ ਹੋਏ, ਇਹ ਸਭ ਦੀ ਗੱਲ ਸੁਣਦਾ ਹੈ, ਇਹਦੇ ਅੰਦਰ ਈਗੋ ਨਹੀਂ ਹੈ, ਅਸੀਂ ਆਮ ਤੌਰ ਤੇ ਕਹਿੰਦੇ ਹਾਂ, ਉਹੀ ਉਹ ਪ੍ਰਧਾਨ ਬਣੇਗਾ। ਆਪਸ ਕੋ ਜੋ ਜਾਣੈ ਨੀਚਾ, ਜੇ ਉਹ ਆਪਣੇ ਆਪ ਨੂੰ ਨੀਵਾਂ ਕਰਕੇ ਜਾਣਦਾ ਹੈ, ਜੋ ਆਪਣੇ ਆਪ ਨੂੰ ਨੀਵਾਂ ਸਮਝਦਾ ਹੈ, ਸੋ ਗਨੀਐ ਸਭ ਤੇ ਉੱਚਾ। ਮਹਾਰਾਜ ਕਹਿੰਦੇ ਉਹਨੂੰ ਸਭ ਤੋਂ ਉੱਚਾ ਜਾਣਨਾ ਕਰੋ। ਜੋ ਕਹਿੰਦਾ ਹਮ ਨਹੀਂ ਚੰਗੇ ਬੁਰਾ ਨਹੀਂ ਕੋਏ, ਜੋ ਐਵੇਂ ਕਰਕੇ ਜਾਣਦਾ, ਮਹਾਰਾਜ ਕਹਿੰਦੇ ਉਹਨੂੰ ਸਭ ਤੋਂ ਉੱਚਾ ਕਰਕੇ ਜਾਣਨਾ ਕਰੋ। ਅਗਲੇ ਜਦੋਂ ਅੱਗੇ ਜਾਵਾਂਗੇ ਤੇ ਮਹਾਰਾਜ ਕਹਿੰਦੇ ਨਾ ਕਿ ਤਾਂ ਜਿਨ੍ਹਾਂ ਦੇ ਜੋ ਆਪਣੇ ਆਪ ਨੂੰ ਕਹਿੰਦੇ ਨੇ ਭਲਾ ਭਲਾ, ਜੋ ਕੋ ਭਲਾ ਭਲਾ ਕਹਾਵੇ ਤਿਸੇ ਭਲਾਈ ਨਿਕਟ ਨਾ ਆਵੇ। ਉਹਨਾਂ ਦੇ ਜੋ ਤਿਸੇ ਭਲਾਈ ਨਿਕਟ ਨਾ ਆਵੇ, ਉਹਨਾਂ ਦੇ ਭਲਾਈ ਨਿਕਟ ਨਹੀਂ ਆਉਂਦੀ ਜੋ ਆਪਣੇ ਆਪ ਨੂੰ ਭਲਾ ਭਲਾ ਕਹਿ ਕੇ ਦੱਸਦੇ ਨੇ, ਜੋ ਆਪਣੇ ਆਪ ਨੂੰ ਆਪ ਹੀ ਕਹਿੰਦੇ ਨਹੀਂ ਮੈਂ ਤੇ ਬੜੇ ਭਲੇ ਕੰਮ ਕਰਦਾ ਵਾਂ, ਮੇਰੇ ਦਿਲ ਵਿੱਚ ਤੇ ਕਿਸੇ ਲਈ ਬੁਰਾਈ ਨਹੀਂ। ਉਹ ਜੋ ਦੱਸ ਰਹੇ ਨੇ ਅਸਲ ਵਿੱਚ ਹੁੰਦੀ ਆ, ਉਹਦੇ ਉੱਪਰ ਪੋਚਾ ਮਾਰ ਲੈਣੇ। ਮਹਾਰਾਜ ਕਹਿੰਦੇ ਸੋ ਗਨੀਐ ਸਭ ਤੇ ਉੱਚਾ, ਜਾ ਕਾ ਮਨ ਹੋਏ ਸਗਲ ਕੀ ਰੀਨਾ, ਜਿਹਦਾ ਮਨ ਜਿਹੜਾ ਸਭ ਦੇ ਚਰਨਾਂ ਦੀ ਧੂੜੀ ਬਣ ਗਿਆ ਹੈ ਕਿ ਹਰ ਹਰ ਨਾਮ ਤਿਨ ਘਟ ਘਟ ਚੀਨਾ, ਉਹਨੇ ਪਰਮਾਤਮਾ ਦਾ ਵਾਹਿਗੁਰੂ ਵਾਹਿਗੁਰੂ ਨਾਮ ਜਿਹੜਾ ਹਰ ਘਟ ਵਿੱਚ ਪ੍ਰਤੱਖ ਕਰਕੇ ਦਰਸ਼ਨ ਕਰ ਲਿੱਤੇ ਨੇ ਪਰਮਾਤਮਾ ਦੇ। ਜਿਹਦਾ ਮਨ ਸਭ ਦੇ ਚਰਨਾਂ 'ਚ ਝੁਕ ਗਿਆ ਹੈ, ਉਹਦਾ ਮਨ ਸਭ ਦੇ ਚਰਨਾਂ 'ਚ ਕਿਉਂ ਝੁਕ ਗਿਆ ਹੈ? ਕਿਉਂਕਿ ਉਹਨੇ ਪ੍ਰਤੱਖ ਵੇਖ ਲਿੱਤਾ ਕਿ ਹਰ ਘਟ ਵਿੱਚ ਮੇਰਾ ਸੁਆਮੀ ਹੈ। ਜੇ ਸਾਹਮਣੇ ਮੇਰਾ ਸੁਆਮੀ ਹੈ ਤੇ ਸੁਆਮੀ ਦੇ ਅੱਗੇ ਝੁਕਣ ਵਿੱਚ ਕੀ ਪਰੇਸ਼ਾਨੀ ਹੈ? ਫਿਰ ਤੇ ਉਹਦੀ ਸੇਵਾ ਹੀ ਕਰਨੀ ਹੈ ਨਾ ਝੁਕ ਕੇ, ਉਹਦੇ ਨਾਲ ਮਿੱਠਾ ਹੀ ਹੋਣਾ ਹੈ। ਹਰ ਹਰ ਨਾਮ ਤਿਨ ਘਟ ਘਟ ਚੀਨਾ, ਜਿਹਨੇ ਐਸਾ ਕਰਕੇ ਜਾਣ ਲਿੱਤਾ ਹੈ ਉਹਦਾ ਮਨ ਹੁੰਦਾ ਹੈ ਜਾ ਕਾ ਮਨ ਹੋਏ ਸਗਲ ਕੀ ਰੀਨਾ, ਜਾਂ ਫਿਰ ਕੋ ਜਿਹਨੇ ਆਪਣੇ ਮਨ ਨੂੰ ਸਭ ਦੇ ਅੰਦਰ ਝੁਕਾ ਲਿੱਤਾ ਹੈ ਉਹਨੂੰ ਪਰਮਾਤਮਾ ਦੇ ਪ੍ਰਤੱਖ ਦਰਸ਼ਨ ਹਰ ਘਟ ਵਿੱਚ ਹੁੰਦੇ ਨੇ, ਹਰ ਸਭ ਥਾਈਂ ਹੁੰਦੇ ਨੇ। ਮਨ ਆਪਣੇ ਤੇ ਬੁਰਾ ਮਿਟਾਨਾ, ਆਪਣੇ ਮਨ ਤੋਂ ਮਹਾਰਾਜ ਕਹਿੰਦੇ ਬੁਰਾ ਜਿਹੜਾ ਮਿਟਾ ਲੈਂਦਾ ਨਾ, ਜਿਹਨੂੰ ਇਹ ਦਾਤ ਮਿਲ ਜਾਂਦੀ ਹੈ, ਵਿਸਰ ਗਈ ਸਭ ਤਾਤ ਪਰਾਈ ਜਬ ਤੇ ਸਾਧ ਸੰਗਤ ਮੋਏ। ਜਦੋਂ ਤੋਂ ਸਾਧ ਸੰਗਤ ਵਿੱਚ ਆਣਾ ਸ਼ੁਰੂ ਕੀਤਾ, ਅੰਦਰ ਦੀ ਜਿਹੜੀ ਤਾਤ ਪਰਾਈ, ਦੂਸਰੇ ਦੀ ਚੀਜ਼ ਨੂੰ ਵੇਖ ਕੇ ਸੜਨਾ, ਉਹਦੀ ਨਿੰਦਾ ਕਰਨਾ, ਉਹਦੇ ਨਾਲ ਦਵੇਸ਼ ਰੱਖਣਾ, ਉਹਦੀ ਚੀਜ਼ ਵਰਗੀ ਆਪਣੇ ਪਾਸ ਹੋਏ ਐਸੀ ਕਾਮਨਾ ਕਰਨਾ, ਉਹਦੀ ਖੁਸ਼ੀ ਵਿੱਚ ਖੁਸ਼ ਨਾ ਹੋਣਾ, ਜਦ ਦੇ ਐਸੇ ਅਵਗੁਣ ਛੱਡ ਦਿੱਤੇ ਸੰਗਤ ਵਿੱਚ ਆ ਕੇ, ਸੰਗਤ ਵਿੱਚ ਆ ਕੇ ਦੂਜੇ ਦੀ ਮਿਲੀ ਹੋਈ ਖੁਸ਼ੀ ਵਿੱਚ ਖੁਸ਼ ਹੋਏ ਕਿ ਬਰਕਤ ਮਹਾਰਾਜ ਨੇ ਦਿੱਤੀ ਹੈ ਤੇ ਉਹਦੇ ਖਜ਼ਾਨੇ ਜਿਹੜੇ ਨੇ ਭਰੇ ਭੰਡਾਰੇ ਨੇ, ਸਭ ਨੂੰ ਦੇ ਸਕਦਾ ਹੈ। ਇਹ ਨਹੀਂ ਕਿ ਸਿਰਫ ਉਹਨੂੰ ਦਿੱਤਾ ਤੇ ਖਜ਼ਾਨਾ ਖਤਮ ਹੋ ਗਿਆ, ਖਜ਼ਾਨਾ ਮੈਨੂੰ ਵੀ ਦੇ ਸਕਦਾ ਹੈ। ਤੇ ਮਹਾਰਾਜ ਅੱਗੇ ਹੀ ਝੋਲੀ ਅੱਡੀ, ਉਹਦੀ ਖੁਸ਼ੀ ਵਿੱਚ ਖੁਸ਼ ਵੀ ਹੋਏ। ਤੇ ਫਿਰ ਮਹਾਰਾਜ ਜਿਹੜੇ ਨੇ ਨਾ ਇਸ ਭਾਵਨਾ ਨਾਲ ਝੋਲੀਆਂ ਭਰਦੇ ਨੇ। ਸਾਡਾ ਤੇ ਰੋਜ਼ ਦਾ ਅਸੀਂ ਮਹਾਰਾਜ ਨੂੰ ਕਹਿੰਦੇ ਆ ਨਾ ਬੇਨਤੀ ਰੂਪ ਵਿੱਚ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਜਿਹਨੇ ਅੰਦਰ ਵਸਾ ਲਿੱਤਾ ਸਰਬੱਤ ਦਾ ਭਲਾ, ਉਹਦਾ ਭਲਾ ਆਪਣੇ ਆਪ ਹੋਣਾ ਸ਼ੁਰੂ ਹੋ ਜਾਏਗਾ। ਜੋ ਅਸੀਂ ਦਿੰਦੇ ਹਾਂ, ਕਈ ਗੁਣਾ ਕਰਕੇ ਮਹਾਰਾਜ ਵਾਪਸ ਦਿੰਦੇ ਨੇ। ਕਿਸਾਨ ਇੱਕ ਬੀਜ ਬੋਂਦਾ ਹੈ, ਕਈ ਗੁਣਾ ਫਸਲ ਜਿਹੜੀ ਹੈ ਉਹ ਮਿਲਦੀ ਹੈ। ਤੁਸੀਂ ਘਰ ਜਦੋਂ ਕੋਈ ਪੌਦਾ ਲਾਇਆ ਸੀ, ਕਿੰਨੇ ਬੀਜ ਬੋਏ ਸੀ ਤੇ ਕਿੰਨੇ ਫਲ ਤੁਸੀਂ ਲੈ ਰਹੇ ਹੋ, ਕਈ ਗੁਣਾ ਵਾਪਸ ਦਿੰਦੀ ਹੈ ਪ੍ਰਕਿਰਤੀ, ਹੈ ਪਰਮਾਤਮਾ। ਤੇ ਜੇ ਆਪਣੇ ਮਨ ਤੋਂ ਬੁਰਾ ਮਿਟਾ ਦੋ, ਫਿਰ ਕੀ ਹੁੰਦਾ ਹੈ? ਪੇਖੈ ਸਗਲ ਸ੍ਰਿਸ਼ਟ ਸਾਜਨਾ। ਜਿਹੜਾ ਆਪਣੇ ਮਨ ਤੋਂ ਬੁਰਾ ਮਿਟਾ ਕੇ ਸਾਰੀ ਸ੍ਰਿਸ਼ਟੀ ਦੇ ਪ੍ਰਤੀ ਮੈਤਰੀ ਭਾਵ ਰੱਖ ਲੈਂਦਾ ਹੈ ਕਿ ਸਾਰੀ ਸ੍ਰਿਸ਼ਟੀ ਨਾਲ ਮੇਰੀ ਮਿੱਤਰਤਾ ਹੈ, ਉਹਨੂੰ ਸਾਰੇ ਖਜ਼ਾਨੇ ਮਿਲਦੇ ਨੇ। ਜਾਂ ਫਿਰ ਇੰਜ ਜਾਣੋ, ਜਿਹੜਾ ਆਪਣੇ ਮਨ ਤੋਂ ਬੁਰਾ ਮਿਟਾ ਦਿੰਦਾ ਹੈ, ਬੁਰਾ ਕਰਨਾ ਕੀ, ਬੁਰਾ ਸੋਚਦਾ ਵੀ ਨਹੀਂ ਕਿਸੇ ਲਈ, ਸਗੋਂ ਕਿਸੇ ਨੂੰ ਦੁਖੀ ਦੇਖਦਾ ਤੇ ਉਹਦੇ ਲਈ ਅਰਦਾਸ ਕਰਦਾ, ਮਹਾਰਾਜ ਤੇਰਾ ਭਾਣਾ ਹੈ, ਤੂੰ ਜਾਣੇ, ਮਹਾਰਾਜ ਕਿਰਪਾ ਕਰ, ਸਾਰਿਆਂ ਨੂੰ ਸੁਖੀ ਕਰ। ਅਸੀਂ ਕਹਿੰਦੇ ਨਾ, ਜਗਤ ਜਲੰਦਾ ਰੱਖ ਲੈ ਆਪਣੀ ਕਿਰਪਾ ਧਾਰ, ਤੇ ਫਿਰ ਸਾਰੀ ਸ੍ਰਿਸ਼ਟੀ ਉਹਦੇ ਲਈ ਮਿੱਤਰ ਬਣ ਜਾਂਦੀ ਹੈ। ਪਸ਼ੂ ਪੰਛੀ ਵੀ, ਜਾਨਵਰ ਵੀ ਉਹਦੇ ਲਈ ਮਿੱਤਰ ਹੋ ਜਾਂਦੇ ਨੇ, ਜੋ ਆਪਣੇ ਮਨ ਚੋਂ ਬੁਰਾ ਮਿਟਾ ਦਿੰਦਾ ਹੈ। ਜਿਹਦੇ ਮਨ ਵਿੱਚ ਮੇਰ ਤੇਰਨੀ ਹੈ, ਸਾਰੀ ਸ੍ਰਿਸ਼ਟੀ ਉਹਦੇ ਲਈ ਮੈਤਰੀ ਭਾਵ ਰੱਖਦੀ ਹੈ। ਲੱਖ 84 ਮੇਦਨੀ ਸਭ ਸੇਵ ਕਰੰਦਾ, ਸੁਖ ਦੁਖ ਜਨ ਸਮਦ੍ਰਿਸ਼ਟੇਤਾ। ਜਿਹਨੇ ਸੁੱਖ ਤੇ ਦੁੱਖ ਨੂੰ ਇੱਕ ਸਮਾਨ ਜਾਣ ਲਿੱਤਾ ਹੈ, ਇੱਕੋ ਸਮਾਨ ਵੇਖਦਾ ਹੈ, ਸੁੱਖ ਆਏ ਤਾਂ, ਦੁੱਖ ਆਏ ਤਾਂ, ਸੰਜੋਗ ਵਿਜੋਗ ਦੋਏ ਕਾਰ ਚਲਾਵੇ। ਜਿਹਨੂੰ ਇਹ ਗਿਆਤ ਹੈ ਕਿ ਮਹਾਰਾਜ ਨੇ ਸੰਜੋਗ ਤੇ ਵਿਜੋਗ ਦੋਨੋਂ ਕਾਰਾਂ ਚਲਾਈਆਂ ਹੋਈਆਂ ਨੇ। ਜੇ ਸੰਜੋਗ ਹੈ ਤੇ ਵਿਜੋਗ ਵੀ ਹੈ, ਜੇ ਵਿਜੋਗ ਹੈ ਤੇ ਵਿਜੋਗ ਤੋਂ ਬਾਅਦ ਸੰਜੋਗ ਵੀ ਹੈ। ਨਾਨਕ ਪਾਪ ਪੁੰਨ ਨਹੀਂ ਲੇਪਾ, ਫਿਰ ਉਹ ਪਾਪ ਤੇ ਪੁੰਨ ਦੇ ਚੱਕਰ ਵਿੱਚ ਨਹੀਂ ਪੈਂਦਾ। ਉਹ ਨਿਰਲੇਪ ਹੋ ਕੇ ਮਹਾਰਾਜ ਦੀ ਕਾਰ ਜਾਣ ਕੇ, ਮਹਾਰਾਜ ਦੀ ਸੇਵਾ ਜਾਣ ਕੇ ਸਾਰੇ ਕੰਮ ਕਰਦਾ ਹੈ। ਸਹਿਜ ਸੁਭਾਏ ਜੋ ਕਾਰ ਜਾਣ ਕੇ ਕੰਮ ਕਰਦਾ ਹੈ, ਉਹਦੇ ਨਾਲ ਉਹਨੂੰ ਪਾਪ ਤੇ ਪੁੰਨ ਨਹੀਂ ਭੋਗਣੇ ਪੈਂਦੇ। ਦੇਖਣ ਵਿੱਚ ਤੁਹਾਨੂੰ ਲੱਗ ਰਿਹਾ ਹੋਏਗਾ ਬੜੇ ਪੁੰਨੀ ਕੰਮ ਕਰ ਰਿਹਾ ਹੈ, ਪਰ ਪੁੰਨ ਵੀ ਜਿਹੜੇ ਨੇ ਬੰਧਨ ਵਿੱਚ ਬੱਝਦੇ ਨੇ। ਪੁੰਨਾਂ ਦਾ ਫਲ ਲੈਣ ਲਈ ਸਾਨੂੰ ਦੁਬਾਰਾ ਧਰਤੀ ਤੇ ਆਉਣਾ ਪੈਂਦਾ ਹੈ, ਫਿਰ ਪਾਪ ਵੀ ਕਮਾ ਸਕਦੇ ਹਾਂ, ਜਿਵੇਂ ਪਾਪਾਂ ਦਾ ਭੁਗਤਣ ਲਈ ਆਉਣਾ ਪੈਂਦਾ ਹੈ। ਉਹ ਨਿਰਲੇਪ ਹੋ ਜਾਂਦਾ ਹੈ। ਇਹਦੇ ਵਿੱਚ ਇਹ ਵੀ ਹੁੰਦਾ ਹੈ ਕਿ ਜੇ ਅਸੀਂ ਇਸ ਰਸਤੇ ਤੇ ਚੱਲਦੇ ਹਾਂ ਮਹਾਰਾਜ ਦੀ ਕਿਰਪਾ ਨਾਲ, ਮਹਾਰਾਜ ਕਿਰਪਾ ਕਰਨ, ਫਿਰ ਕੀ ਹੁੰਦਾ ਹੈ ਕਿ ਜਿਹੜੀ ਅਸੀਂ ਬੇਨਤੀ ਕਰਦੇ ਹਾਂ ਨਾ ਸਾਰਾ ਦਿਨ ਨੇਮ ਕਰਕੇ, ਤੇ ਨੇਮ ਕਰਕੇ ਸਾਰਾ ਦਿਨ ਜੋ ਕਾਰ ਕਰਦੇ ਹਾਂ, ਜੋ ਵੀ ਕਰਮ ਕਰਦੇ ਨੇ ਮਹਾਂਪੁਰਖ, ਉਹ ਸਾਰਾ ਕੁਝ ਕਰਕੇ ਨਾ ਮਹਾਰਾਜ ਨੂੰ ਅਰਪਣ ਕਰ ਦਿੰਦੇ ਨੇ। ਸਾਰਾ ਕੁਝ ਕਰਕੇ ਉਹ ਮਹਾਰਾਜ ਨੂੰ ਬੇਨਤੀ ਕਰਦੇ ਨੇ, ਮਹਾਰਾਜ ਜੋ ਨੇਮ ਦੀ ਸੇਵਾ ਆਪ ਜੀ ਨੇ ਲਿੱਤੀ, ਜੋ ਆਪ ਜੀ ਨੇ ਪੂਰਾ ਦਿਨ ਕਰਮਾਂ ਦੀ ਸੇਵਾ ਲਈ, ਮਹਾਰਾਜ ਆਪਣੇ ਖਜ਼ਾਨਿਆਂ ਵਿੱਚ ਜਮ੍ਹਾਂ ਕਰ ਲਓ। ਤੇ ਮਹਾਰਾਜ ਦੇ ਖਜ਼ਾਨਿਆਂ ਵਿੱਚ ਜੋ ਚੀਜ਼ ਜਮ੍ਹਾਂ ਹੁੰਦੀ ਹੈ, ਉਹਦਾ ਫਿਰ ਮਹਾਰਾਜ ਫਲ ਭੁਗਤਣ ਲਈ ਸਾਨੂੰ ਭੇਜਦੇ ਨਹੀਂ। ਸਾਡੇ ਅਕਾਊਂਟ ਵਿੱਚ ਥੋੜ੍ਹਾ ਜਮ੍ਹਾਂ ਹੋਇਆ, ਮਹਾਰਾਜ ਦੇ ਅਕਾਊਂਟ ਵਿੱਚ ਹੈ। ਫਿਰ ਮਹਾਰਾਜ ਇੱਥੇ ਜਿਹੜੇ ਲੇਖੇ ਨੇ ਉਹ ਫਟ ਜਾਂਦੇ ਨੇ। ਮਹਾਰਾਜ ਕਿਰਪਾ ਕਰਨ। ਧਰਮ ਰਾਏ ਅਬ ਕਹਾ ਕਰੋਗੇ, ਜੋ ਫਾਟਿਓ ਸਗਲੋ ਲੇਖਾ, ਜੇ ਸਾਰਾ ਲੇਖਾ ਹੀ ਫਟ ਜਾਏ ਫਿਰ ਧਰਮਰਾਜ ਕੀ ਕਰੇਗਾ? ਜੇ ਅਕਾਊਂਟ ਵਿੱਚ ਹੈ ਹੀ ਨਹੀਂ, ਮਹਾਰਾਜ ਕੋਲ ਹੀ ਜਮ੍ਹਾਂ ਹੈ, ਨਿਰਲੇਪ ਹੋ ਕੇ ਹੀ ਸਾਰੇ ਕੰਮ ਹੋ ਰਹੇ ਨੇ। ਫਿਰ ਮਹਾਰਾਜ ਦੀ ਆਗਿਆ ਹੁੰਦੀ ਹੈ ਤੇ ਫਿਰ ਹੁੰਦਾ ਹੈ ਕਿ ਬਈ ਜਾਣਾ ਹੈ ਨੀਚੇ, ਵਾਪਿਸ ਧਰਤੀ ਤੇ ਸੇਵਾ ਕਮਾਣੀ ਹੈ, ਹੋਰ ਨਹੀਂ ਕਮਾਣੀ। ਕੈਸੀ ਭਾਵਨਾ ਹੈ ਅੰਦਰ ਕਿ ਮਹਾਰਾਜ ਮੈਂ ਹਲੇ ਪੰਥ ਦੀ ਹੋਰ ਸੇਵਾ ਕਰਨੀ ਹੈ, ਮੈਨੂੰ ਰੱਜ ਨਹੀਂ ਆਇਆ, ਮਹਾਰਾਜ ਮੈਂ ਆਪ ਜੀ ਦੀ ਜੀਆਂ ਦੀ ਹੋਰ ਸੇਵਾ ਕਰਨੀ ਹੈ। ਉਹਨੂੰ ਕਹਿੰਦੇ ਆ ਫਿਰ ਸ਼ਹੀਦ ਸਿੰਘਾਂ ਦਾ ਆਣਾ ਜਾਂ ਜਿਵੇਂ ਵੀ ਵਰਤਾਰਾ ਹੁੰਦਾ। ਮਹਾਰਾਜ ਕਿਰਪਾ ਕਰਨ। ਸਮੇਂ ਦੀ ਸਮਾਪਤੀ ਹੈ, ਹੋਈਆਂ ਬੇਅੰਤ ਭੁੱਲਾਂ ਬਖਸ਼ ਲੈਣੀਆਂ। ਸਤਿਗੁਰ ਸਿੱਖ ਕੋ ਨਾਮ ਧਨ ਦੇ, ਸਤਿਗੁਰ ਗੁਰ ਕਾ ਸਿੱਖ ਵਡਭਾਗੀ ਹੈ, ਗੁਰ ਕਾ। ਬਾਣੀ ਹਿਰਦੇ ਵਿੱਚ ਵਸੇ, ਬਾਣੀ ਦੀ ਸਦਾ ਲਾਜ ਰਹੇ, ਝੂਲਤੇ ਨਿਸ਼ਾਨ ਰਹੇ, ਸਜਤੇ ਦੀਵਾਨ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।